ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਇੱਕ ਹੋਰ ਆਧੁਨਿਕ ਕਵੀ ਜਿਨ੍ਹਾਂ ਦਾ ਨਾਮ ਹੈ ਸੁਰਜੀਤ ਪਾਤਰ। ਤੇ ਇਹਨਾਂ ਦੇ ਬਾਰੇ ਤੁਸੀਂ ਜਾਣਦੇ ਹੀ ਹੋਵੋਗੇ ਕਿ ਹੁਣੇ-ਹੁਣੇ ਇਹਨਾਂ ਦੀ ਥੋੜ੍ਹਾ ਚਿਰ ਪਹਿਲਾਂ ਮਈ ਦੇ ਵਿੱਚ ਜਿਹੜੀ ਆ ਮੌਤ ਹੋਈ ਆ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਇਹਨਾਂ ਦਾ ਜਨਮ। ਜਨਮ ਹੋਇਆ ਤੇਰਾਂ ਜਨਵਰੀ ਉੱਨੀ ਸੌ ਪੰਤਾਲੀ ਈਸਵੀ ਨੂੰ। ਕਈ ਬੁੱਕਸ ਦੇ ਵਿੱਚ ਚੌਦਾਂ ਜਨਵਰੀ ਵੀ ਲਿਖਿਆ ਮਿਲਦਾ ਆ, ਠੀਕ ਆ। ਸਥਾਨ ਹੈਗਾ ਪੱਤੜ ਕਲਾਂ, ਜਲੰਧਰ ਜਿਹੜਾ ਆ ਜ਼ਿਲ੍ਹੇ ਦੇ ਵਿੱਚ ਹੋਇਆ। ਪਿਤਾ ਜੀ ਦਾ ਨਾਮ ਸੀ ਸਰਦਾਰ ਹਰਭਜਨ ਸਿੰਘ ਤੇ ਮਾਤਾ ਜੀ ਦਾ ਨਾਮ ਸੀ ਗੁਰਬਖਸ਼ ਕੌਰ, ਤੇ ਕਿਤੇ ਗੁਰਬਚਨ ਕੌਰ ਵੀ ਲਿਖਿਆ ਮਿਲਦਾ ਆ। ਮੌਤ ਹੋਈ ਇਹਨਾਂ ਦੀ ਗਿਆਰਾਂ ਮਈ ਦੋ ਹਜ਼ਾਰ ਚੌਵੀ ਈਸਵੀ ਨੂੰ, ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਹੋਈ। ਹੋਈ ਕਿੱਥੇ? ਲੁਧਿਆਣੇ। ਹੁਣ ਇਹਨਾਂ ਨੂੰ ਕਿਹੜੇ ਕਿਹੜੇ ਟੈਗ ਮਿਲੇ ਆ? ਨੰਬਰ ਇੱਕ 'ਤੇ ਕਿਹਾ ਜਾਂਦਾ ਇਹਨਾਂ ਨੂੰ ਉਦਾਸੀ ਦਾ ਸ਼ਾਇਰ, ਨੰਬਰ ਦੋ 'ਤੇ ਸੰਵੇਦਨਸ਼ੀਲ ਚੇਤਨਾ ਦਾ ਕਵੀ, ਤੇ ਡਾਕਟਰ ਜੋਸ਼ੀ ਤੇ ਡਾਕਟਰ ਬਲਜੀਤ ਨੇ ਇਹਨਾਂ ਨੂੰ ਇਹ ਕਿਹਾ ਸੀ ਸੰਵੇਦਨਸ਼ੀਲ ਚੇਤਨਾ ਦਾ ਕਵੀ। ਸਭ ਉਸ ਤੋਂ ਬਾਅਦ ਇਹਨਾਂ ਦੀ ਪੜ੍ਹਾਈ ਦੀ ਗੱਲ ਕਰਦੇ ਹਾਂ। ਇਹਨਾਂ ਨੇ ਪੰਜਾਬ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਦੀ ਐਮ ਏ ਕੀਤੀ, ਉਹ ਵੀ ਪਹਿਲੇ ਸਥਾਨ 'ਤੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇਹਨਾਂ ਨੇ ਪੀ ਐਚ ਡੀ ਕੀਤੀ ਤੇ ਇਹਨਾਂ ਦੀ ਪੀ ਐਚ ਡੀ ਦਾ ਵਿਸ਼ਾ ਸੀ Transformation of Folklore in Guru Nanak Bani। ਤੇ ਇਹਨਾਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਅਧਿਆਪਕ ਦੇ ਤੌਰ 'ਤੇ ਨਿਯੁਕਤ ਹੋਏ ਤੇ ਉੱਥੋਂ ਹੀ ਪ੍ਰੋਫੈਸਰ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ। ਮਤਲਬ ਪਹਿਲਾਂ ਅਧਿਆਪਕ ਦੇ ਤੌਰ 'ਤੇ ਲੱਗੇ ਸੀ, ਹੌਲੀ ਹੌਲੀ ਪ੍ਰਮੋਸ਼ਨ ਹੋ ਕੇ ਪ੍ਰੋਫੈਸਰ ਦੇ ਅਹੁਦੇ ਤੱਕ ਪਹੁੰਚ ਗਏ ਤੇ ਫਿਰ ਉੱਥੋਂ ਰਿਟਾਇਰ ਹੋ ਗਏ। ਦੋ ਹਜ਼ਾਰ ਦੋ ਈਸਵੀ ਵਿੱਚ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਬਣੇ ਤੇ ਦੋ ਹਜ਼ਾਰ ਅੱਠ ਈਸਵੀ ਤੱਕ ਰਹੇ। ਦੋ ਹਜ਼ਾਰ ਤੇਰਾਂ ਵਿੱਚ ਪੰਜਾਬ ਨੇ ਉਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਵੀ ਨਾਮਜ਼ਦ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਗੁਰੂ ਨਾ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਵਿੱਚ ਵਿਜ਼ਿਟਿੰਗ ਅਫਸਰ ਦੇ ਅਹੁਦੇ 'ਤੇ ਵੀ ਨਾਮਜ਼ਦ ਕੀਤਾ ਗਿਆ। ਤੇ ਉਹਨਾਂ ਨੇ ਆਪਣੇ ਜਿਹੜਾ ਅਧਿਆਪਕ ਸੀਗੇ ਸੁਰਜੀਤ ਸਿੰਘ ਸੇਠੀ, ਉਹਨਾਂ ਦੇ ਕਹਿਣ 'ਤੇ ਆਪਣੇ ਪਿੰਡ ਦੇ ਨਾਂ ਤੋਂ ਆਪਣਾ ਤਖੱਲਸ ਜਿਹੜਾ ਆ ਪਾਤਰ ਰੱਖ ਲਿਆ। ਪਹਿਲਾਂ ਉਹ ਪੱਤੜ ਹੀ ਲਿਖਦੇ ਸੀ, ਪਰ ਬਾਅਦ ਵਿੱਚ ਉਹਨਾਂ ਨੇ ਪਾਤਰ ਨਾਮ ਜਿਹੜਾ ਆਪਣੇ ਸੁਰਜੀਤ ਸੇਠੀ ਅਧਿਆਪਕ ਸੀ ਉਹਨਾਂ ਦੇ ਕਹਿਣ 'ਤੇ ਰੱਖਿਆ। ਇਹ ਬਹੁਤ ਇੰਪੋਰਟੈਂਟ ਆ, ਪੇਪਰ 'ਚ ਆ ਜਾਂਦਾ ਹੈ, ਸੋ ਯਾਦ ਰੱਖ ਲੈਣਾ। ਉਸ ਤੋਂ ਬਾਅਦ ਹੈਗਾ, ਪਹਿਲੇ ਦੱਸ ਚੁੱਕੀ ਹਾਂ ਮੈਂ ਕਿ ਪਹਿਲਾਂ ਪੱਤੜ ਸ਼ਬਦ ਦੀ ਵਰਤੋਂ ਕਰਦੇ ਸੀ। ਉਸ ਤੋਂ ਬਾਅਦ ਹੈਗਾ ਪ੍ਰੀਤ ਲੜੀ ਰਸਾਲੇ ਵਿੱਚ ਕਾਲਜ ਦੀ ਪੜ੍ਹਾਈ ਦੌਰਾਨ ਕਹਾਣੀ ਕਵਿਤਾ ਛਪਦੀਆਂ ਰਹੀਆਂ। ਜਦੋਂ ਮਤਲਬ ਪੜ੍ਹਦੇ ਸੀ ਉਦੋਂ ਉਹਨਾਂ ਦੇ ਉਦੋਂ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ ਤੇ ਕਹਾਣੀਆਂ ਤੇ ਕਵਿਤਾਵਾਂ ਉਹਨਾਂ ਦੀਆਂ ਪ੍ਰੀਤ ਲੜੀ ਰਸਾਲੇ ਦੇ ਵਿੱਚ ਛਪਦੀਆਂ ਸੀ। ਤੇ ਆਪ ਨੂੰ ਚੌਥੀ ਪੀੜ੍ਹੀ ਦਾ ਕਵੀ ਕਿਹਾ ਜਾਂਦਾ ਹੈ। ਤੇ ਇਹਨਾਂ ਨੇ ਪਹਿਲਾਂ ਪਹਿਲਾਂ ਜਿਹੜੀਆਂ ਕਵਿਤਾਵਾਂ ਲਿਖੀਆਂ ਉਹ ਪੰਜਾਬ ਸੰਕਟ ਬਾਰੇ ਲਿਖੀਆਂ, ਮਤਲਬ ਪਹਿਲੇ ਪੜਾਅ ਦੀਆਂ ਕਵਿਤਾਵਾਂ। ਤੇ ਫਿਰ ਇਹਨਾਂ ਨੇ ਗੀਤ, ਗਜ਼ਲ ਤੇ ਕਵਿਤਾ ਤਿੰਨਾਂ ਰੂਪਾਕਾਰਾਂ ਦੇ ਵਿੱਚ ਹੀ ਰਚਨਾ ਕੀਤੀ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਭਾਸ਼ਾ, ਸਾਹਿਤ, ਇਤਿਹਾਸ ਤੇ ਸੱਭਿਆਚਾਰ ਵਿਭਾਗ ਵਿੱਚ ਰਿਸਰਚ ਫੈਲੋ ਵੀ ਬਣ ਗਏ।
ਉਸ ਤੋਂ ਬਾਅਦ ਸਨਮਾਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਉੱਨੀ ਸੌ ਤਰਿਆਨਵੇਂ ਈਸਵੀ ਵਿੱਚ ਹਨੇਰੇ ਵਿੱਚ ਸੁਲਗਦੀ ਵਰਮਾਲ ਵਰਣਮਾਲਾ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਉੱਨੀ ਸੌ ਨੜਿਨਵੇਂ ਵਿੱਚ ਭਾਰਤੀ ਕਲਾ ਪ੍ਰੀਸ਼ਦ ਕਲਕੱਤਾ ਵੱਲੋਂ ਪੰਚਨਾਦ ਪੁਰਸਕਾਰ ਮਿਲਿਆ। ਦੋ ਹਜ਼ਾਰ ਸੱਤ ਤੋਂ ਅੱਠ ਅੱਠ ਦੇ ਵਿੱਚ ਆਨੰਦ ਕਾਵਿ ਸਨਮਾਨ ਮਿਲਿਆ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਪਦਮ ਸ਼੍ਰੀ ਸਨਮਾਨ ਮਿਲਿਆ, ਜਿਹੜਾ ਬਹੁਤ ਇੰਪੋਰਟੈਂਟ ਹੈ, ਯਾਦ ਰੱਖਣਾ। ਇੱਕ ਇੱਕ ਸਾਹਿਤ ਅਕਾਦਮੀ ਪੁਰਸਕਾਰ ਹੋ ਗਿਆ, ਇੱਕ ਪਦਮ ਸ਼੍ਰੀ ਪੁਰਸਕਾਰ ਹੋ ਗਿਆ ਅਤੇ ਇੱਕ ਸਰਸਵਤੀ ਪੁਰਸਕਾਰ ਹੋ ਗਿਆ। ਇਹ ਤਿੰਨੇ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹਨਾਂ ਤਿੰਨਾਂ 'ਚੋਂ ਪੁੱਛ ਲੈਂਦੇ ਆ, ਸੋ ਯਾਦ ਰੱਖ ਲੈਣਾ। ਦੋ ਹਜ਼ਾਰ ਨੌ ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਲਈ ਸਰਸਵਤੀ ਪੁਰਸਕਾਰ ਮਿਲਿਆ। ਸਰਸਵਤੀ ਪੁਰਸਕਾਰ ਵੀ ਕਈ ਵਾਰੀ ਬਹੁਤ ਜ਼ਿਆਦਾ ਪੁੱਛਦੇ ਆ। ਉਸ ਤੋਂ ਬਾਅਦ ਇਹਨਾਂ ਦੇ ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਹਵਾ ਵਿੱਚ ਲਿਖੇ ਹਰਫ ਲਿਖਿਆ ਉੱਨੀ ਸੌ ਉਣਾਸੀ ਈਸਵੀ ਵਿੱਚ, ਬਿਰਖ ਅਰਜ਼ ਕਰੇ ਉੱਨੀ ਸੌ ਬਾਨਵੇਂ ਈਸਵੀ ਵਿੱਚ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਲਫ਼ਜ਼ਾਂ ਦੀ ਦਰਗਾਹ ਦੋ ਹਜ਼ਾਰ ਤਿੰਨ ਦੇ ਵਿੱਚ, ਪਤਝੜ ਦੀ ਪੰਜੇਬ, ਸੁਰਜ਼ਮੀਨ ਦੋ ਹਜ਼ਾਰ ਸੱਤ, ਕਿਤੇ ਦੋ ਹਜ਼ਾਰ ਅੱਠ ਵੀ ਮਿਲਦਾ, ਚੰਨ ਸੂਰਜ ਦੀ ਵੈਂਗੀ, ਸਦੀ ਦੀਆਂ ਤਰਕਾਲਾਂ ਅਤੇ ਕੋਲਾਜ ਜਿਹੜਾ ਉੱਨੀ ਸੌ ਤਿਹੱਤਰ ਈਸਵੀ ਵਿੱਚ ਲਿਖਿਆ, ਸਭ ਤੋਂ ਪਹਿਲਾਂ ਜਿਹੜਾ ਕਾਵਿ ਸੰਗ੍ਰਹਿ ਇਹਨਾਂ ਦਾ ਲਿਖਿਆ ਸੀਗਾ। ਜਿਹੜਾ ਲਫ਼ਜ਼ਾਂ ਦੀ ਦਰਗਾਹ ਪੁਸਤਕ ਆ, ਉਹਦੇ ਵਿੱਚ ਬਹੱਤਰ ਕਵਿਤਾਵਾਂ ਸ਼ਾਮਿਲ ਆ। ਉਸ ਤੋਂ ਬਾਅਦ ਅਨੁਵਾਦ ਗੱਲ ਅਨੁਵਾਦ ਦੀ ਗੱਲ ਕਰੀਏ ਤਾਂ ਇਹਨਾਂ ਨੇ ਅੱਗ ਦੇ ਕਲੀਰੇ ਜਿਹੜਾ ਆ, ਬਲੱਡ ਵੈਡਿੰਗ ਜਿਹੜਾ, ਉਹਦਾ ਅੱਗ ਦੇ ਕਲੀਰੇ ਸਿਰਲੇਖ ਹੇਠ ਜਿਹੜਾ ਅਨੁਵਾਦ ਕੀਤਾ। ਸਈਓ ਨੀ ਮੈਂ ਅੰਤਹੀਣ ਤਰਕਾਲਾਂ ਜੇਰਮਾ ਦੀ ਪੁਸਤਕ, ਜੇਰਮਾ ਦੇ ਜਿਹੜੀ ਰਚਨਾ ਸੀ, ਉਹਦਾ ਇਹ ਇਹ ਵਾਲੇ ਸਿਰਲੇਖ ਹੇਠ ਉਹਨਾਂ ਨੇ ਅਨੁਵਾਦ ਕੀਤਾ। ਸ਼ਹਿਰ ਮੇਰੇ ਦੀ ਪਾਗਲ ਔਰਤ ਜਿਹੜਾ ਆ, ਉਹਨਾਂ ਨੇ ਜਾਜ ਜਾਜ ਰਾਦੂ ਦੀ ਜਿਹੜੀ ਸੀਗੀ ਪੁਸਤਕ, ਫਰੈਂਚ ਨਾਟਕ ਲਾ ਫੋਲੋ ਡੇ ਸਾਈਓ ਦੀ, ਉਹਦੇ ਉਹਦਾ ਅਨੁਵਾਦ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਵਾਰਤਕ ਦੀ ਗੱਲ ਕਰੀਏ ਤਾਂ ਸੂਰਜ ਮੰਦਰ ਦੀਆਂ ਪੌੜੀਆਂ ਜਿਹੜੀਆਂ ਆ, ਇਹਨਾਂ ਦੀ ਵਾਰਤਕ ਜਿਹੜੀ ਪੁਸਤਕ ਆ, ਅਤੇ ਇਹ ਇਹਦੇ ਵਿੱਚ ਉਹਨਾਂ ਨੇ ਆਪਣੀਆਂ ਕਵਿਤਾਵਾਂ ਦਾ ਪਿਛੋਕੜ ਜਿਹੜਾ ਇਹਦੇ ਵਿੱਚ ਦੱਸਿਆ ਆ, ਅਤੇ ਇਹਦੇ ਵਿੱਚ ਇੱਕ ਨਿਬੰਧ ਆ "May I come in madam", ਠੀਕ ਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਹਵਾ ਵਿੱਚ ਲਿਖੇ ਹਰਫ ਜਿਹੜਾ ਆ ਕਾਵਿ ਸੰਗ੍ਰਹਿ ਉੱਨੀ ਸੌ ਉਣਾਸੀ ਈਸਵੀ ਵਿੱਚ ਲਿਖਿਆ। ਇਹਦੇ ਵਿੱਚ ਉੱਨੀ ਸੌ ਸੱਤਰ ਤੋਂ ਅਠੱਤਰ ਤੱਕ ਦੀਆਂ ਗਜ਼ਲਾਂ ਜਿਹੜੀਆਂ ਆ ਛਪਵਾਈਆਂ, ਇਹਦੇ ਵਿੱਚ ਲਿਖੀਆਂ, ਅਤੇ ਇਹ ਪਹਿਲਾ ਗਜ਼ਲ ਸੰਗ੍ਰਹਿ ਸੀ। ਇਹਦੇ ਵਿੱਚ ਵੱਡੀਆਂ ਰਚਨਾਵਾਂ ਦਾ ਸਮੂਹ ਹੈ। ਉਸ ਤੋਂ ਬਾਅਦ ਕੋਲਾਜ ਦੀ ਗੱਲ ਕਰਦੇ ਹਾਂ, ਜਿਹੜਾ ਉੱਨੀ ਸੌ ਤਿਹੱਤਰ ਈਸਵੀ ਵਿੱਚ ਛਪਿਆ। ਇਹ ਉਹਨਾਂ ਨੇ ਆਪਣੇ ਮਿੱਤਰਾਂ ਦੇ ਨਾਲ ਰਲ ਰਲ ਕੇ ਛਪਵਾਇਆ ਸੀ। ਬਹੁਤ ਇੰਪੋਰਟੈਂਟ, ਪੁੱਛਦੇ ਆ ਕਿ ਜਿਹੜਾ ਪਹਿਲਾ ਕਾਵਿ ਸੰਗ੍ਰਹਿ ਕਿਹਦੇ ਕਹਿਣ 'ਤੇ ਛਪਵਾਇਆ ਸੀ, ਅਤੇ ਇਹ ਆਪਣੇ ਮਿੱਤਰਾਂ ਦੇ ਕਹਿ 'ਤੇ ਛਪਵਾਇਆ ਸੀ। ਇਹਦੇ ਵਿੱਚ ਉਹਨਾਂ ਨੇ ਨੌ ਕਵਿਤਾਵਾਂ ਆ ਅਤੇ ਇਹਨਾਂ ਦੇ ਵਿਸ਼ੇ ਜਿਹੜੇ ਆ ਉਹ ਸਮਾਜਿਕ ਆ। ਇਹ ਇਹਨਾਂ ਦੀ ਪਹਿਲੀ ਰਚਨਾ। ਹੁਣ ਤੁਸੀਂ ਕਹੋਗੇ ਕਿ ਹਵਾ ਲਿਖੇ ਹਵਾ ਵਿੱਚ ਲਿਖੇ ਹਰਫ ਨੂੰ ਵੀ ਪਹਿਲੀ ਰਚਨਾ ਕਹੀ ਜਾਂਦੀ, ਇਹਨੂੰ ਵੀ। ਜਿਹੜਾ ਹਵਾ ਵਿੱਚ ਲਿਖੇ ਹਰਫ ਆ, ਉਹ ਕਾਵਿ ਸੰਗ੍ਰਹਿ ਆ, ਜੋ ਕਿ ਉੱਨੀ ਸੌ ਉਣਾਸੀ ਈਸਵੀ 'ਚ ਸੀਗਾ। ਜਿਹੜਾ ਕੋਲਾਜ ਹੈਗਾ, ਉਹ ਉੱਨੀ ਸੌ ਤਿਹੱਤਰ ਈਸਵੀ ਵਿੱਚ ਲਿਖਿਆ। ਇਹ ਪਹਿਲੀ ਰਚਨਾ ਇਹਨਾਂ ਦੀ ਮੰਨੀ ਜਾਂਦੀ ਆ, ਅਤੇ ਪਰ ਜਿਹੜਾ ਮੇਨ ਜਿਹੜੀ ਪਹਿਲੀ ਰਚਨਾ, ਉਹ ਹਵਾ ਵਿੱਚ ਲਿਖੇ ਹਰਫ।
ਉਸ ਤੋਂ ਬਾਅਦ ਬਿਰਖ ਹਰ ਜਗਰੇ ਦੀ ਗੱਲ ਕਰਦੇ, ਜੋ ਕਿ ਉੱਨੀ ਸੌ ਬਾਨਵੇਂ ਈਸਵੀ ਵਿੱਚ ਲਿਖਿਆ। ਇਹਦੇ ਵਿੱਚ ਉਹਨਾਂ ਨੇ ਪੰਜਾਬ ਸੰਕਟ ਨਾਲ ਜੁੜੀਆਂ ਜਿਹੜੀਆਂ ਕਵਿਤਾਵਾਂ ਲਿਖੀਆਂ ਆ ਅਤੇ ਗਜ਼ਲ ਅਤੇ ਨਜ਼ਮਾਂ ਵੀ ਇਹਦੇ ਵਿੱਚ ਸ਼ਾਮਿਲ ਆ। ਕਵਿਤਾਵਾਂ ਕਿਹੜੀਆਂ ਕਿਹੜੀਆਂ? ਬਹੁਤ ਇੰਪੋਰਟੈਂਟ ਕਵਿਤਾਵਾਂ, ਨਾਮ ਯਾਦ ਰੱਖ ਲੈਣਾ। ਉਹ ਦਿਨ, ਕੱਚ ਦਾ ਗਲਾਸ, ਧੁਖਦਾ ਜੰਗਲ, ਕੁਝ ਕਿਹਾ ਤਾਂ ਹਨੇਰਾ ਚਰੇਗਾ ਕਿਵੇਂ, ਆਇਆ ਨੰਦ ਲਾਲ ਕਿਸ਼ੋਰ, ਐਵੇਂ ਨਾ ਬੁੱਤਾਂ ਉੱਤੇ ਡੋਲ੍ਹੀ ਜਾ ਪਾਣੀ। ਇਹ ਜਿਹੜੀ ਐਵੇਂ ਨਾ ਬੁੱਤਾਂ ਉੱਤੇ ਡੋਲ੍ਹੀ ਜਾ ਪਾਣੀ, ਇਹ ਜਿਹੜੀ ਹੈਗੀ ਆ ਕਵਿਤਾ, ਇਹ ਜਿਹੜੀ ਪੰਜਾਬ ਬੋਰਡ ਦੇ ਸਿਲੇਬਸ ਦੇ ਵਿੱਚ ਲੱਗੀ ਹੋਈ ਹੈ। ਕੱਚ ਦਾ ਗਲਾਸ ਵੀ ਲੱਗੀ ਹੋਈ ਹੈ, ਕੁਝ ਕਿਹਾ ਤਾਂ ਹਨੇਰਾ ਚਰੇਗਾ ਕਿਵੇਂ। ਸਾਰੀਆਂ ਜਿਹੜੀਆਂ ਹੈਗੀਆਂ ਮੈਂ ਉਹੀ ਲਿਖੀਆਂ ਜਿਹੜੀਆਂ ਸਿਲੇਬਸ ਦੇ ਵਿੱਚ ਲੱਗੀਆਂ ਹੋਈਆਂ। ਉਸ ਤੋਂ ਬਾਅਦ ਇਹਨਾਂ ਦੇ ਕੁਝ ਕਾਵਿ ਸਤਰਾਂ ਆ। ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਕੁਮਾਰ ਦੀ ਵਾਰੀ ਏ, ਉਹ ਜ਼ਖਮ ਪੁਰਾਣੇ ਭੁੱਲ ਵੀ ਗਏ, ਨਵਿਆਂ ਦੀ ਜੋ ਤਿਆਰੀ। ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਇਹਨਾਂ ਦਾ ਇੱਕ ਪੁਸਤਕ ਕਵਿਤਾ ਸੀਗੀ। ਇਸੇ ਤਰ੍ਹਾਂ ਹੀ ਅਸੀਂ ਪਹਿਲਾਂ ਪੜ੍ਹਿਆ ਸੀ ਅੰਮ੍ਰਿਤਾ ਪ੍ਰੀਤਮ ਦੀ। ਅੰਮ੍ਰਿਤਾ ਪ੍ਰੀਤਮ ਦਾ ਸੀਗਾ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ। ਹੁਣ ਇਹ ਤੇ ਇਹ ਵਾਲੀ ਜਿਹੜੀ ਕਾਵਿ ਸਤਰਾਂ ਅਤੇ ਇਹ ਵਾਲੀਆਂ ਜਿਹੜੀਆਂ ਥੋੜ੍ਹੀਆਂ ਸੇਮ ਸੇਮ ਹੀ ਲੱਗਦੀਆਂ। ਸੋ ਇਹਨਾਂ ਦੇ ਨਾਮ ਜਿਹੜੇ ਆ ਅਲੱਗ ਅਲੱਗ ਆ। ਇਹਦਾ ਇਹਦੀ ਕਵਿਤਾ ਦਾ ਨਾਮ ਹੈਗਾ ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ ਅਤੇ ਉਹਨਾਂ ਦਾ ਹੈਗਾ ਅੱਜ ਆਖਾਂ ਵਾਰਿਸ ਸ਼ਾਹ ਨੂੰ। ਸੋ ਕਨਫਿਊਜ਼ ਨਹੀਂ ਹੋਣਾ, ਇਹਨਾਂ ਨੂੰ ਧਿਆਨ ਨਾਲ ਯਾਦ ਕਰ ਲੈਣਾ। ਉਸ ਤੋਂ ਬਾਅਦ ਹੈਗਾ ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤ ਤੇ ਪਾਵੇ ਮਿਣੀਏ, ਜਦ ਤੱਕ ਉਹ ਲਾਛਾ ਗਿਣਦੇ ਨੇ ਆਪਾਂ ਵੋਟਾਂ ਗਿਣੀਏ। ਇਹਦੀ ਜਿਹੜੀ ਇਹ ਪੁਸਤਕ ਹੈ, ਕਵਿਤਾ ਹੈਗੀ ਆ ਡੂੰਘੇ ਵੈਣਾਂ ਦਾ ਕੀ ਮਿਣਨਾ, ਉਹਦੇ ਵਿੱਚੋਂ ਇਹ ਸਤਰਾਂ ਲਈਆਂ ਗਈਆਂ। ਸੋ ਧੰਨਵਾਦ ਸਾਰਿਆਂ ਦਾ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।